ਹਾਂ, ਅੱਜ ਬਾਈ ਤੇਈ ਦੀ ਦਰਮਿਆਨੀ ਰਾਤ ਨੂੰ ਜੋ ਮਾਨਸਾ ਤੋਂ ਆਪਣੀ ਟ੍ਰੇਨ ਚੱਲਦੀ ਸਾਡੀ ਆਪਣੀ ਜਾਂਦੀ ਹੈ ਪੰਜਾਬ ਮੇਲ, ਇਹ ਜਾਂਦੀ ਹੈ ਬੰਬੇ ਤੋਂ ਫਿਰੋਜ਼ਪੁਰ। ਤੇ ਜਦੋਂ ਇਹ ਮਾਨਸਾ ਸਟੇਸ਼ਨ ਤੋਂ ਬ- ਬਠਿੰਡੇ ਵੱਲ ਅਪਸਾਈਡ ਗੱਡੀ ਸੀਗੀ, ਇਹ ਬਠਿੰਡੇ ਵੱਲ ਨੂੰ ਚੱਲੀ ਤਾਂ ਥੋੜ੍ਹੀ ਦੂਰ ਜਾ ਕੇ ਅੱਗੇ ਡਰਾਈਵਰ ਨੇ ਸਪੌਟ ਕੀਤਾ ਕਿ ਰੇਲਵੇ ਟਰੈਕ ਦੇ ਉੱਪਰ ਇੱਕ ਬੈੱਡ ਮੈਟਲ ਬੈੱਡ ਫਰੇਮ ਪਿਆ, ਜਿਹਨੂੰ ਆਪਾਂ ਕਿ ਲੋਹੇ ਦੀ ਚਾਰਪਾਈ ਕਹਿ ਸਕਦੇ, ਅਣਬੁਣਿਆ ਮੰਜਾ, ਉਹ ਪਿਆ ਸੀਗਾ।
ਹਾਂਜੀ।
ਤੇ ਡਰਾਈਵਰ ਨੇ ਬੜੀ ਸਮਝਦਾਰੀ ਨਾਲ ਮੌਕੇ ਤੇ ਗੱਡੀ ਰੋਕ ਲਈ ਤੇ ਉਸ ਨੂੰ ਫਿਰ ਕਰਕੇ ਪਾਸੇ ਕੀਤਾ। ਤੇ ਇੰਨੇ ਨੂੰ ਸਾਡੇ ਐਸਆਈ ਬਾਕਰ ਸਿੰਘ ਨੇ, ਸਾਡੇ ਚੌਂਕੀ ਇੰਚਾਰਜ ਨੇ ਮਾਨਸਾ, ਇਹ ਮੌਕੇ ਤੇ ਪਹੁੰਚ ਗਏ। ਤੇ ਫਿਰ ਅਸੀਂ ਸੀਸੀਟੀਵੀ ਦੀ ਮਦਦ ਨਾਲ ਉੱਥੋਂ ਫਿਰ ਉਹ ਆਉਂਦੇ ਆਉਂਦੇ ਸਾਨੂੰ ਕੁਝ ਕਲੂ ਮਿਲੇ, ਉਹ ਟਰੇਸ ਕਰਦੇ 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 ਅਸੀਂ ਬੰਦਾ ਰਾਉਂਡ ਅਪ ਕਰ ਲਿਆ।
ਕਿੱਥੋਂ ਦਾ ਹੈ?
ਇਹ ਕੌਣ ਆ ਬੰਦਾ, ਇਹ ਕਿੱਥੋਂ ਦਾ ਹੈ?
ਇਹ ਬੰਦਾ ਹੈਗਾ ਉੱਥੇ ਦਾ ਹੀ ਲੋਕਲ ਹੈਗਾ ਹੈ, ਲਾਲੀ ਲਾਲੀ ਸਿੰਘ ਪੁੱਤਰ ਗੋਰਾ ਸਿੰਘ, ਇਹ ਆਪਣੇ ਗਲੀ ਨੰਬਰ ਸੱਤ ਵਾਰਡ ਨੰਬਰ ਚਾਰ ਮਾਨਸਾ ਦਾ ਹੀ ਹੈ, ਸਿਟੀ ਮਾਨਸਾ ਦਾ। ਹਾਂਜੀ, ਦੇਖੋ, ਇਹ ਹੁਣ ਹਜੇ ਹੁਣ ਅਸੀਂ ਅਰੈਸਟ ਕੀਤਾ, ਅਸੀਂ ਇਸ ਤੇ ਇਨਵੈਸਟੀਗੇਸ਼ਨ ਕਰਦੇ ਹਾਂ ਤੇ ਬਾਕੀ ਨੁਕਸਾਨ ਪਹੁੰਚਾਉਣ ਦੇ ਮੰਤਵ ਨਾਲ ਹੀ ਕੀਤਾ ਹੈ ਗੱਡੀ ਨੂੰ।
ਇਹ ਪੁੱਛਿਆ ਇਹ ਕੀ ਮਕਸਦ, ਕਿਉਂ ਕਰ ਰਹੇ ਸੀ ਇਹ? ਹੂੰ।
ਤੇ ਮੰਜਾ ਹੈ, ਗੱਡੀ ਉਲਟ ਵੀ ਸਕਦੀ ਹੈ, ਕੁਝ ਵੀ ਹੋ ਸਕਦਾ ਹੈ। ਤੇ ਇਸ ਲਈ ਇਸ ਧਾਰਾ ਇੱਕ ਸੌ ਪੰਜਾਹ ਰੇਲਵੇ ਐਕਟ ਦੇ ਅਧੀਨ ਅਸੀਂ ਇਹਦਾ ਕੇਸ ਰਜਿਸਟਰ ਕਰ ਲਿਆ ਹੈ।
ਸਰ, ਕੋਈ ਮੈਸੇਜ ਇਸ ਤਰ੍ਹਾਂ ਦੇ ਜਿਹੜੇ ਕਿ ਮਾੜੇ ਅਨਸਰ ਨੇਗੇ, ਇਸ ਤਰ੍ਹਾਂ ਰੇਲਵੇ ਨੂੰ ਨੁਕਸਾਨ ਪਹੁੰਚਾਉਂਦੇ ਨੇਗੇ?
ਮਾੜੇ ਅਨਸਰ ਨੂੰ ਮੈਸੇਜ ਇਹੀ ਹੈ ਵੀ ਛੱਡ ਦੇਣ ਕੰਮ ਇਹ, ਕਿਉਂਕਿ ਅਸੀਂ ਮਤਲਬ ਸਾਡੇ ਚੌਵੀ ਘੰਟੇ ਅਸੀਂ ਮਤਲਬ ਟਰੈਕ ਪੈਟਰੋਲਿੰਗ ਵੀ ਕਰਦੇ ਹਾਂ, ਸਾਡੇ ਸਟੇਸ਼ਨ ਤੇ ਵੀ ਸਾਡੀ ਪੈਟਰੋਲ ਚੱਲਦੀ ਹੈ, ਸਾਰਾ ਕੁਝ ਸਰਵੇਲੈਂਸ ਚੱਲ ਰਿਹਾ ਸਾਡਾ। ਤੇ ਮਾਨਯੋਗ ਰੇਲਵੇ ਸ਼ਸ਼ੀ ਪ੍ਰਭਾ ਜੀ ਮੈਡਮ, ਉਹਨਾਂ ਦੇ ਹੁਕਮ ਅਨੁਸਾਰ ਸਾਰੇ ਪੰਜਾਬ 'ਚ ਹੀ ਇਹ ਮੁਹਿੰਮ ਚਲਾਈ ਜਾ ਰਹੀ ਹੈ। ਤੇ ਇਸ ਲਈ ਵੈਸੇ ਤਾਂ ਇਹੀ ਹੈ ਵੀ ਜਿੰਨੀ ਜਲਦੀ ਹੋ ਸਕੇ ਛੱਡ ਦੇਣ ਆਪਣੇ ਇਹ। ਬਹੁਤ ਵੱਡਾ ਨੁਕਸਾਨ ਤੋਂ ਬਚ ਗਿਆ, ਵੱਡਾ ਨੁਕਸਾਨ ਹੋ ਗਿਆ, ਕਿਉਂਕਿ ਟ੍ਰੇਨ ਇਹ ਜਿਹੜੀ ਪੰਜਾਬ ਮੇਲ ਮੇਨ ਗੱਡੀ ਹੈ ਆਪਣੀ ਨਾ, ਜਿਹੜੀ ਉਹ ਜਿਹੜੀ ਬੰਬੇ ਤੋਂ ਆਉਂਦੀ ਹੈ ਇੱਧਰ, ਤੇ ਮੇਨ ਗੱਡੀ ਬਹੁਤ ਹਮੇਸ਼ਾ ਫੁੱਲ ਹੁੰਦੀ ਹੈ ਗੱਡੀ, ਇਹ ਸਵਾਰੀ ਗੱਡੀ ਹੈ, ਤੇ ਨੁਕਸਾਨ ਹੋ ਸਕਦਾ ਸੀਗਾ ਪੂਰੇ ਉੱਤੇ ਇੱਕ ਲੋਹੇ ਦਾ ਤੁਹਾਡੇ ਪਿਆ।
ਹੂੰ ਹੂੰ। ਹਾਂਜੀ। ਹੂੰ। ਹਾਂਜੀ।
ਹਾਂਜੀ।